ਦੇਖੋ ਬਾਈ, Tulewal stud farm ਵਾਲਿਆਂ ਦੀ ਮਸਤਾਨੀ ਘੋੜੀ ਤੇ ਸ਼ਪਤਾਸ਼ ਦਾ ਬੱਚਾ ਕਾਂਟੇ ਦਾ ਪੋਤਾ, ਦੋਏ ਮਾਂ ਪੁੱਤ ਲੱਗੇ ਹੋਏ ਆ ਮਿੱਤਰੋ ਖਾਣ ਖੱਬਲ। ਬਹੁਤ ਸੋਹਣੇ ਆ ਬਾਈ। ਬੱਚਾ ਵੀ ਇਹ ਪੰਜ ਕੁ ਮਹੀਨੇ ਦਾ ਹੋਇਆ ਮੈਨੂੰ ਲੱਗਦਾ, ਤੇ ਮਾਂ ਜਿੰਨਾ ਹੀ ਕੱਦ ਕਰ ਗਿਆ। ਦੇਖੋ ਬਾਈ, ਬੱਚਾ ਬਹੁਤ ਜ਼ਿਆਦਾ ਚੰਗਾ ਘੋੜਾ, ਇਹਨੇ ਤਿਆਰ ਹੋਣਾ ਆਉਣ ਵਾਲੇ ਸਮੇਂ 'ਚ। ਕੱਦ ਦੇਖ ਸਕਦੇ ਹੋ ਤੁਸੀਂ ਬੱਚੇ ਦਾ, ਬਿਲਕੁਲ ਮਾਂ ਦੇ ਨਾਲ ਲੱਗਿਆ ਹੋਇਆ ਮਿੱਤਰੋ। ਕੁਆਲਿਟੀ ਬਹੁਤ ਚੰਗੀ ਆ ਬੱਚੇ ਦੇ ਵਿੱਚ। ਦੇਖੋ ਬਾਈ, ਪਿੱਠ ਪੂੜਾ ਬਹੁਤ ਸੋਹਣਾ ਬੱਚੇ ਦਾ। ਘੋੜੀ ਵੀ ਇਹ ਤਰੇਹਠ ਇੰਚ ਦੀ ਆ ਮੇਰੇ ਖਿਆਲ। ਤੇ ਇਹ ਆ ਬਾਈ ਤੁੱਲੇ ਵਾਲਿਆਂ ਦੀ ਨੀਲੀ ਘੋੜੀ ਤੇ ਨਾਲ ਆਹ ਬੱਚੀ ਆ। ਦੇਖੋ ਬਾਈ, ਘੋੜੀ ਬਹੁਤ ਚੰਗੀ ਹਾਈਟ ਦੀ ਘੋੜੀ ਆ ਤੇ ਬੱਚੀ ਵੀ ਬਹੁਤ ਸੋਹਣੀ ਆ। ਦੇਖੋ ਬਾਈ, ਦੋ ਪੈਰ ਚਿੱਟੇ ਆ ਬੱਚੀ ਦੇ ਤੇ ਘੋੜੀ ਜਿਹੜੀ ਆ ਉਹ ਨੀਲੀ ਆ। ਘੋੜੀ ਦੀ ਹਾਈਟ ਐਕਸਟਰਾ ਆਰਡੀਨਰੀ ਆ ਤੇ ਚੌੜੀ ਘੋੜੀ ਬਹੁਤ ਹੈ, ਬਹੁਤ ਜ਼ਿਆਦਾ ਚੜਾਈ ਆ ਤੇ ਪੇਟਲ ਘੋੜੀ ਆ ਬਈ ਵੱਡੀ, ਇੱਕ ਰੰਗੀ ਨੀਲੀ ਮੱਜੂ ਕੇ ਲਾਈਨ ਦੀ ਇਹ ਘੋੜੀ ਆ। ਤੇ ਆ ਬੱਚੀ ਵੀ ਬਹੁਤ ਸੋਹਣੀ ਆ ਮਿੱਤਰੋ ਜਿਹੜੀ ਇਹਦੀ ਆ ਕਾਲੇ ਰੰਗ ਦੀ।